ਇਹ ਪਿਆਰ ਨਾਲ ਬੋਲਦਾ ਪਿਆ।
500 ਰੁਪਏ ਦੀ ਗੱਲ ਹੈ ਕੋਈ ਦੱਸ।
ਨਾ ਸਾਨੂੰ ਕਾਗਜ਼ ਵਿਖਾਉਂਦਾ ਪਿਆ ਜੇ ਕੋਈ, ਨਾ ਜੇ ਕੋਈ ਕਾਗਜ਼।
ਓਏ ਯਾਰ, ਓਏ ਪਾਪਾ, ਓਏ, ਮੇਰਾ ਪਰਸ ਨਾ ਖੋਵੋ। ਤੁਸੀਂ ਚਲਾਨ ਕਰਨਾ ਕੱਟੋ। ਤੁਸੀਂ ਪਰਸ ਨਾ ਖੋਵੋ।
ਬਣਾ ਵੀਡੀਓ ਹੁੰਦੀ।
ਮੈਡਮ, ਪਰਸ ਨਾ
ਗੱਲ ਕਰਨ ਵਾਲੀ ਖਤਮ ਗੱਲ ਹੋ ਗਈ ਜੀ, ਹੱਥੀਂ ਪੈਂਦਾ ਪਿਆ।
ਤੁਸੀਂ ਚਲਾਨ ਕੱਟੋ ਪਾਪਾ ਜੀ, ਪੈਸਾ ਫੜਾਓ, ਪਰਸ ਫੜਾਓ ਮੇਰਾ।
ਜ਼ਿਆਦਾ ਨਾ ਮਾਸਟਰ ਬਣ, ਬਣਾ ਦੀ ਵੀਡੀਓ।
ਕੋਈ ਗੱਲ ਨਹੀਂ, ਮੇਰਾ ਪਰਸ ਦੋ ਤੁਸੀਂ। ਪਰਸ ਖੋਈ ਜਾਂਦੇ ਨੇ।
ਇਹਨੇ ਬੁੱਕਾਂ ਸੁੱਟੀਆਂ, ਮੇਰੇ ਹੱਥੀਂ ਪਿਆ। ਐਮਐਲਏ ਸਾਹਿਬ ਨਾਲ ਗੱਲ ਕਰਾ ਰਿਹਾ, ਮੈਂ ਗੱਲ ਕਰ ਰਿਹਾ, ਇਹ ਮੇਰੇ ਹੱਥੀਂ ਪੈਂਦਾ ਪਿਆ।
ਕਰੋ ਇਹਨਾਂ ਦੀ ਐਕਟਿਵਾ ਬੋਰਡ ਕਰ ਦੋ, ਕੋਈ ਗੱਲ ਨਹੀਂ।
ਤੂੰ ਜ਼ਿਆਦਾ ਮਾਸਟਰ ਬਣਦਾ।
ਮੈਂ ਕੋਈ ਗਲਤ ਕਿਹਾ ਤੁਹਾਨੂੰ?
ਜਾ, ਜੋ ਕਰਨਾ ਹੀ ਕਰ ਲੈ।
ਕੋਈ ਹੋਰ ਹੀ ਨਹੀਂ ਹੈਗਾ। ਮੈਂ ਮੈਂ ਜਿੱਦ ਨਹੀਂ
ਜਾ ਕਰ ਲੈ ਜੋ ਕਰਨਾ ਹੀ। ਮੈਂ ਤੇਰੀ ਐਕਟਿਵਾ ਨਹੀਂ ਜਾਣ ਦੇਣੀ।
ਤੁਸੀਂ 500 ਦੇ ਚਲਾਨ ਕੱਟ ਦਿਓ।
ਮੈਂ ਤੇਰੀ ਐਕਟਿਵਾ ਨਹੀਂ ਜਾਣ ਦੇਣੀ।
ਤੁਹਾਡੇ ਬੱਚੇ ਹੈਗੇ, ਨਾ ਕਰੋ।
ਮੈਂ ਬੱਚੇ ਲਈ ਗੱਲ ਖਤਮ ਕਰਤੀ ਹੈ।
ਨਹੀਂ ਪਾਪਾ ਜੀ, ਮੈਂ ਕੋਈ ਬੜਾ
ਤੂੰ ਹੱਥੀਂ ਪਏਗਾ ਸਾਡੇ। ਅੱਛਾ, ਬਹਿ ਜਾ।
ਹੱਥੀਂ ਪਿਆ।
ਅੱਛਾ, ਬਹਿ।
ਉਹ ਮੈਂ ਨਹੀਂ ਪਿਆ ਹੱਥੀਂ।
ਬੈਠ। ਮੈਂ ਤੈਨੂੰ ਕਿਹਾ ਇੱਥੇ ਬਹਿ।
ਉਹ ਮੈਂ ਹੱਥੀਂ ਪਿਆ।
ਚੁੱਪ ਕਰਕੇ ਬਹਿ ਜਾ, ਮੈਨੂੰ ਫੋਨ ਮੈਂ ਲੈ ਫੜਾ, ਮੈਂ ਐਸਐਚਓ ਨੂੰ ਫੋਨ ਕਰਾਂ। ਇਹ ਪਿਆਰ ਨਾਲ ਬੋਲਦਾ ਪਿਆ।
500 ਰੁਪਏ ਦੀ ਗੱਲ ਹੈ ਕੋਈ ਦੱਸ।
ਨਾ ਸਾਨੂੰ ਕਾਗਜ਼ ਵਿਖਾਉਂਦਾ ਪਿਆ ਜੇ ਕੋਈ, ਨਾ ਜੇ ਕੋਈ ਕਾਗਜ਼।
ਓਏ ਯਾਰ, ਓਏ ਪਾਪਾ, ਓਏ, ਮੇਰਾ
ਮੇਰੇ ਪਰਸ ਨਾ ਖੋਵੋ। ਤੁਸੀਂ ਚਲਾਨ ਕਰਨਾ ਕੱਟੋ। ਤੁਸੀਂ ਪਰਸ ਨਾ ਖੋਵੋ।
ਬਣਾ ਵੀਡੀਓ ਹੁੰਦੀ।
ਮੈਡਮ, ਪਰਸ ਨਾ
ਗੱਲ ਕਰਨ ਵਾਲੀ ਖਤਮ ਗੱਲ ਹੋ ਗਈ ਜੀ, ਹੱਥੀਂ ਪੈਂਦਾ ਪਿਆ।
ਤੁਸੀਂ ਚਲਾਨ ਕੱਟੋ ਪਾਪਾ ਜੀ, ਪੈਸਾ ਫੜਾਓ, ਪਰਸ ਫੜਾਓ ਮੇਰਾ।
ਜ਼ਿਆਦਾ ਨਾ ਮਾਸਟਰ ਬਣ, ਬਣਾ ਦੀ ਵੀਡੀਓ।
ਕੋਈ ਗੱਲ ਨਹੀਂ, ਮੇਰਾ ਪਰਸ ਦੋ ਤੁਸੀਂ।
ਤੁਹਾਡਾ ਕੀ ਰੋਕਿਆ?
ਕੋਈ ਗੱਲ ਨਹੀਂ।
ਬੁਲਾ ਲੈ ਇਹਨੂੰ, ਮੈਂ ਕਹਿੰਦਾ ਸਾਈਡ ਤੇ ਹੋਇਆ ਇਹਨੂੰ। ਚੱਲ ਤੂੰ ਵੀ ਹੋ।
ਜ਼ਿਆਦਾ ਭਲਵਾਨ ਨਹੀਂ ਗਾ।
ਪੈਸਾ ਕੱਟੋ ਤੁਸੀਂ।
ਇਹਦਾ ਕੀ ਕੀਤਾ ਦਾ? ਆ ਬੁੱਕਾਂ ਥੱਲੇ ਕਿਉਂ ਸੁੱਟੀਆਂ?
ਹੈਂ? ਉਹ ਪਰਸ ਖੋਈ ਜਾਂਦੇ ਨੇ।
ਇਹਨੇ ਬੁੱਕਾਂ ਸੁੱਟੀਆਂ, ਮੇਰੇ ਹੱਥੀਂ ਪਿਆ। ਐਮਐਲਏ ਸਾਹਿਬ ਨਾਲ ਗੱਲ ਕਰਾ ਰਿਹਾ, ਮੈਂ ਗੱਲ ਕਰ ਰਿਹਾ, ਇਹ ਮੇਰੇ ਹੱਥੀਂ ਪੈਂਦਾ ਪਿਆ।
ਬੰਦ ਕਰੋ ਇਹਨਾਂ ਦੀ ਐਕਟਿਵਾ, ਬੋਰਡ ਕਰ ਦੋ, ਕੋਈ ਗੱਲ ਨਹੀਂ।
ਲੈ ਇੱਧਰ।
ਉਹ ਪਾਪਾ ਜੀ, ਐਵੇਂ ਕੋਈ ਜੋੜੇ ਦੀ ਚਲਾਨ ਕੱਟ ਲਓ। ਉਹ ਨਾ ਕਰੋ।
ਪਿੱਛੇ ਜਾ।
ਉਹ ਪਾਪਾ ਜੀ ਨਹੀਂ ਸੁੱਟੀਆਂ, ਮੈਂ ਯਾਰ, ਮੈਂ ਗਲਤ ਕਰਨਾ ਸੁੱਟੀਆਂ। ਉਹ ਪਾਪਾ ਜੀ, ਪਰਸ ਫੜਿਆ ਮੇਰਾ ਪਰਸ, ਮੇਰੀ ਗੱਲ ਸੁਣ।
ਐਕਟਿਵਾ ਜਾਣ ਦੇਣੀ। ਇਹ ਮੂੰਹ ਕਰ ਸਿੱਧਾ। ਇਹ ਬੰਦਾ ਚਲਾਨ ਨਹੀਂ, ਪਹਿਲਾਂ ਕਾਗਜ਼ ਨਹੀਂ ਵਿਖਾਉਂਦਾ ਪਿਆ ਸੀ। ਮੈਂ ਕਾਗਜ਼ ਵਿਖਾਉਣ ਨੂੰ ਕਿਹਾ, ਇਹ ਐਮਐਲਏ ਸਾਹਿਬ ਨਾਲ ਗੱਲ ਕਰਾਉਂਦਾ ਪਿਆ, ਮੈਂ ਐਮਐਲਏ ਸਾਹਿਬ ਨਾਲ ਗੱਲ ਕਰਾਉਂਦਾ ਪਿਆ, ਇਹ ਮੇਰੇ ਹੱਥੀਂ ਪੈ ਕੇ ਮੇਰੀਆਂ ਬੁੱਕਾਂ ਸਾਰੀਆਂ ਖਿਲਾਰਤੀਆਂ ਨੇ। ਹੁਣ ਦੱਸੋ ਕੀ ਕਰੀਏ ਅਸੀਂ? ਅਫਸਰਾਂ ਦਾ ਹੁਕਮ ਹੈ, ਅਸੀਂ ਚਲਾਨ ਕਰਦੇ ਪਏ ਹਾਂ, ਦੱਸੋ ਕੀ ਕਰੀਏ? ਆ ਜਾ ਹੁਣ।
ਤੈਨੂੰ ਮੈਂ ਵੀਡੀਓ ਬਣਾਉਣ
ਬਣਾਈ ਜਾ।
ਐਨ ਹੋ ਜਾ। ਤੈਨੂੰ ਮੈਂ ਦੋ ਤਿੰਨ ਵਾਰੀ ਕਹਿ ਤਾ, ਹੁਣ ਉਹਨਾਂ ਕੋਲ
ਉਹ ਬਾਬਾ ਜੀ, ਚਲਾਨ ਕੱਟ ਲਓ, ਚਲੋ ਬੇਨਤੀ ਨਾ, ਹਲੋ ਬੇਨਤੀ।
ਤੂੰ ਜ਼ਿਆਦਾ ਮਾਸਟਰ ਬਣਦਾ।
ਮੈਂ ਕੋਈ ਗਲਤ ਕਿਹਾ ਤੁਹਾਨੂੰ?
ਜਾ, ਜੋ ਕਰਨਾ ਹੀ ਕਰ ਲੈ।
ਨਹੀਂ, ਕੋਈ ਹੋਰ ਹੀ ਨਹੀਂ ਹੈਗਾ। ਮੈਂ ਮੈਂ ਜਿੱਤ ਨਹੀਂ ਸਕਦਾ।
ਜਾ ਕਰ ਲੈ ਜੋ ਕਰਨਾ ਹੀ। ਮੈਂ ਤੇਰੀ ਐਕਟਿਵਾ ਨਹੀਂ ਜਾਣ ਦੇਣੀ।
ਅਸੀਂ 500 ਦਾ ਚਲਾਨ ਕੱਟ ਦਿਓ।
ਮੈਂ ਤੇਰੀ ਐਕਟਿਵਾ ਨਹੀਂ ਜਾਣ ਦੇਣੀ।
ਨਾ ਕਰੋ, ਤੁਹਾਡੇ ਬੱਚੇ ਹੈਗੇ, ਨਾ ਕਰੋ।
ਮੈਂ ਬੱਚੇ ਲਈ ਗੱਲ ਤੂੰ ਖਤਮ ਕਰਤੀ ਹੈ।
ਨਹੀਂ ਬਾਬਾ ਜੀ, ਮੈਂ ਕੋਈ ਬੜਾ ਮੈਂ ਹੱਥੀਂ ਪਿਆ ਕੋਈ ਨਹੀਂ।
ਤੂੰ ਹੱਥੀਂ ਪਏਗਾ ਸਾਡੇ? ਇੱਥੇ ਬਹਿ ਜਾ।
ਹੱਥੀਂ ਪਿਆ।
ਇਹਦੀ ਚਾਬੀ ਦੇ।
ਇੱਥੇ ਬਹਿ।
ਉਹ ਮੈਂ ਨਹੀਂ ਪਿਆ ਹੱਥੀਂ।
ਬਹਿ ਜਾ। ਮੈਂ ਤੈਨੂੰ ਕਿਹਾ ਇੱਥੇ ਬਹਿ।
ਉਹ ਮੈਂ ਹੱਥੀਂ ਪਿਆ।
ਮੈਂ ਚੁੱਪ ਕਰਕੇ ਬਹਿ ਜਾ, ਮਾਰੂ ਥੱਪੜ ਮੈਂ। ਲੈ ਫੜਾ, ਮੈਂ ਐਸਐਚਓ ਨੂੰ ਫੋਨ ਕਰਾਂ। ਇੱਥੇ ਬਹਿ ਜਾ।
ਉੱਥੇ ਹੀ ਆ, ਉੱਥੇ ਹੀ ਬੈਠਾ।
ਆ ਲਓ ਫੋਨ ਸਰ।
ਪਹਿਲਾਂ ਵੀ ਜਾ ਕੇ ਤੂੰ
ਬਣਾਈ ਜਾਂਦੀ ਵੀਡੀਓ।
ਬਣਾਈ ਜਾਂਦੀ।
ਇਹੋ ਹੀ ਗੱਲ ਹੀ ਨਾ ਆਪਾਂ ਕੀ।
ਮੈਂ ਨਹੀਂ ਕਰਦਾ ਕੁਝ, ਉਹੀ ਗੱਲ ਸੋ ਯਾਰ ਨਾਲ।
ਜ਼ਿਆਦਾ ਮਾਸਟਰ ਬਣਦਾ।
ਉਹ ਬਾਬਾ ਜੀ, ਗਲਤੀ ਕਰ ਲਈ, ਗੋਡੇ ਹੱਥ ਲਵਾ ਲਓ।
ਪਿੱਛੇ ਜਾ, ਪਿੱਛੇ ਮੇਰੇ ਤੋਂ ਪਿੱਛੇ ਆ।
ਨਾ ਕਰੋ ਫਿਰ ਉਹੀ ਗੱਲ ਸੋ। ਸਾਹਮਣੇ ਮੇਰੀ ਦੁਕਾਨ ਆ।
ਆ ਚਾਬੀ ਦੇ ਦੇ। ਡੀਐਸਪੀ ਨਾਲ ਗੱਲ ਕਰਾਈ ਹੈ।
ਇਹ ਸਰ ਦੀ ਆਈ, ਗੱਡੀ ਦੀ ਚਾਬੀ ਆ।
ਜਾ ਚੱਲ ਜਾ।
ਨਹੀਂ ਜਾਂਦਾ ਕਿਤੇ ਦੁਕਾਨ।
ਬਹਿ ਜਾ, ਸਭ ਦੁਕਾਨ ਤੇ ਕੋਲ ਖਤਮ ਹੋ ਗਈ। ਬਹਿ ਜਾ, ਬਹਿ ਜਾ, ਸਭ ਹੋ ਗਿਆ, ਮੈਂ ਬਹਿ ਜਾ। ਹਾਂਜੀ ਸਰ, ਠੀਕ ਆ ਸਰ। ਸਰ, ਇੱਕ ਬੰਦਾ ਆਇਆ, ਇਹਦੀ ਵੀਡੀਓ ਬਣਾਉਂਦੇ ਪਏ ਆ। ਇਹ ਅਸੀਂ ਕਾਗਜ਼ ਮੰਗੇ ਆ ਤੇ ਇਹਨੇ ਐਮਐਲਏ ਸਾਹਿਬ ਨਾਲ ਗੱਲ ਕਰਾਤੀ ਹੈ ਤੇ ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰਦੇ ਪਏ ਆ, ਇਹਨੇ ਸਾਡੀਆਂ ਕਿਤਾਬਾਂ ਖਿਲਾਰਤੀਆਂ ਤੇ ਹੱਥੀਂ ਪੈਂਦਾ ਪਿਆ ਜੀ। ਆਹ ਪਤਾ ਨਹੀਂ ਕੌਣ ਹੈਗਾ ਤੇ ਅਸੀਂ ਆ ਨਾਵਲਟੀ ਚੌਂਕ ਤੋਂ ਬੋਲਦੇ ਪਏ।
ਬੁਲਾਇਆ ਨਹੀਂਗਾ ਮੈਂ ਬੰਦੇ ਦੇ।
ਕੁਝ ਵੀ ਨਹੀਂ ਗੱਲ।
ਸਾਹਮਣੇ ਲੱਗ ਹੋ ਜਾ।
ਉਹ ਤੇ ਗੱਲ ਵੱਖਰੀ ਹੈ, ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰਦੇ ਪਏ ਹਾਂ, ਜੋ ਇਹਨਾਂ ਨੇ ਗੱਲ ਕਰਾਈ ਹੈ। ਤੇ ਉਹ ਨਹੀਂ, ਮੈਂ ਇਹਦੇ ਮੋਬਾਈਲ ਤੇ ਗੱਲ ਕਰਦਾ ਪਿਆ, ਮੇਰੇ ਹੱਥੀਂ ਪੈ ਗਿਆ ਤੇ ਨਾਲੇ ਕਿਤਾਬਾਂ ਸਾਰੀਆਂ ਮੇਰੀਆਂ ਖਿਲਾਰਤੀਆਂ। ਹਾਂ। ਠੀਕ ਹੈ ਸਰ।
ਇੱਕ ਮਿੰਟ ਖਲੋ ਜੀ। ਮੈਂ ਇੱਕ ਮਿੰਟ ਗੱਲ ਤੇ ਸੁਣਦੇ, ਮੈਨੂੰ ਗੱਲ ਕਰ। ਆ ਲਓ ਤੁਸੀਂ ਮੇਰੇ ਵਿੱਚ ਲੱਗ। ਇਹ ਥਾਣੇਦਾਰ ਸਾਹਿਬ ਨਹੀਂ, ਇਹ ਥਾਣੇਦਾਰ ਨਹੀਂ ਆ। ਹੈਗਾ ਥਾਣੇਦਾਰ ਕਿ ਨਹੀਂ ਹੈਗਾ ਨਾ? ਇਹਨੇ ਰੋਕਿਆ। ਤੇਰੀ ਲੱਕ ਮੇਰੇ ਨਾਲ ਤੇਰੀ ਵਾਕਫੀ ਕਰੀ, ਮੇਰੀ ਕਿਹੜੀ ਤੇਰੀ ਹੱਥ ਕਰੀ ਜਾ ਵੀ ਜਾਂ ਮੇਰਾ ਤੂੰ ਵਾਕਫ ਹੈ ਦੱਸ। ਤੈਨੂੰ ਮੈਂ ਛੱਡਿਆ ਸੀ, ਛੱਡਿਆ ਸੀ। ਉਹਨਾਂ ਰੋਕਿਆ ਨੇ, ਰਿਕੁਐਸਟ ਕਰਨਾ ਵੀ ਸਰ ਆਹ ਗੱਲ ਆ, ਮੇਰੇ ਕੋਲ ਆਹ ਪੇਪਰ ਨਹੀਂ ਹੈਗੇ। ਉਹਨੂੰ ਛੱਡ ਕੇ ਉਹ ਮੇਰੇ ਕੋਲ ਆ ਗਿਆ।
ਦੱਸੋ ਮੇਰੇ ਨਾਲ ਕਿ ਉਹ ਥਾਣੇਦਾਰ ਰੋਕ ਰਿਹਾ ਵਾ, ਉਹਨੂੰ ਰਿਕੁਐਸਟ ਕਰ ਵੀ ਮੇਰੇ ਕੋਲ ਕਾਗਜ਼ ਨਹੀਂ ਹੈਗੇ, ਮੈਂ ਤੁਹਾਡਾ ਗਵਾਂਢੀ ਆ। ਕਈ ਗੱਲਾਂ ਹੁੰਦੀਆਂ, ਸੌ ਗੱਲਾਂ ਹੁੰਦੀਆਂ।
ਉਸ ਤੋਂ ਬਾਅਦ ਕੀ ਕੀਤਾ ਇਹਨੇ?
ਹੁਣ ਜਿਹੜਾ ਇੱਕ ਮਿੰਟ ਰੁਕ ਜਾਓ ਨਾ, ਉਹ ਥਾਣੇਦਾਰ ਰੋਕ ਰਿਹਾ, ਤੂੰ ਮੇਰੇ ਕੋਲ ਆ ਗਿਆ। ਮੈਂ ਫੇਰ ਕਿਹਾ, ਮੈਂ ਕਿਹਾ ਮੈਨੂੰ ਪੇਪਰ ਵਿਖਾਓ। ਪੇਪਰ ਪੁੱਛੋ, ਇਹਨਾਂ ਕੋਈ ਵਿਖਾਇਆ?
ਕੋਈ ਨਹੀਂ।
ਇਹ ਆ ਕੇ ਉਹਨਾਂ ਦੁਬਈ ਹੁੰਦੇ ਬੁੱਕਾਂ ਥੱਲੇ ਸੁੱਟੀਆਂ।
ਮੈਂ ਭਾਜੀ ਡੀਜੀ ਲੋਕਰ ਸਾਰੇ ਪੇਪਰ ਹੈਗੇ।
ਐਮਐਲਏ ਸਾਹਿਬ ਨਾਲ ਗੱਲ ਕਰਾਈ, ਫਿਰ ਐਮਐਲਏ ਨਾਲ ਥਾਣੇਦਾਰ, ਫਿਰ ਉਹ ਗੱਲ ਤੇ ਉੱਥੇ ਹੀ ਹੋ ਗਈ, ਫਿਰ ਪੁਲਿਸ ਦੀ ਰਿਸਪੈਕਟ ਖਤਮ ਹੋ ਗਈ।
ਮੈਂ ਗੱਲ ਕਰਦਾ ਪਿਆ, ਮੈਂ ਗੱਲ ਕਰਦਾ ਪਿਆ ਐਮਐਲਏ ਸਾਹਿਬ ਨਾਲ, ਇਹਨੇ ਮੇਰੇ ਕਿਤਾਬਾਂ ਖਿਲਾਰਤੇ ਤੇ ਮੇਰੇ ਹੱਥੀ ਪੈਣ ਲੱਗ ਪਿਆ।
ਹੱਥੀ ਪਏ ਆ।
ਭਾਜੀ, ਇੱਕ ਮਿੰਟ, ਇਹਨਾਂ ਨੂੰ ਪੁੱਛੋ ਮੇਰਾ ਪਰਸ ਨਹੀਂ ਖੋਇਆ ਇਹਨਾਂ ਨੇ?
ਹੱਥੀ ਪਿਆ।
ਪਰਸ ਖੋਇਆ? ਪਰਸ ਖੋਇਆ ਪੁੱਛੋ।
ਮੈਂ ਕੋਈ ਪਰਸ ਨਹੀਂ ਖੋਇਆ ਤੇਰਾ, ਮੈਂ ਤੇਰਾ ਪਰਸ ਕੀ ਕਰਨਾ?
ਪਰਸ ਨੇ ਕੀ ਕਹਿਣਾ ਤੇਰਾ? ਚੱਲ ਇਹ ਪਰਸ ਲੈ ਚੱਲ, ਦੱਸ ਪਰਸ ਕੀ ਕਰਨਾ ਨੇ ਤੇਰਾ?
ਭਾਜੀ ਮੈਂ ਚਲੋ ਆਪਾਂ ਗੱਲ ਹੀ ਨਹੀਂ, ਹੈਲੋ, ਆਪਾਂ ਹੱਥ ਜੋੜਦੇ, ਆਪਾਂ ਗੱਲ।
ਚੱਲ ਦੱਸ। ਦੱਸੋ ਭਾਜੀ, ਪਰਸ ਸਾਡੇ ਕੋਲ ਕੰਮ ਹੈਗਾ।
ਅਸੀਂ ਕਾਗਜ਼ ਲੈਣੇ ਅਸੀਂ ਪਰਸ ਕੀ ਕਰਨਾ?
ਤੂੰ ਕਾਗਜ਼ ਦੇ ਉਹਨਾਂ ਨੂੰ, ਪਰਸ ਉਹਨੇ ਕੀ ਕਰਨਾ?
ਭਾਜੀ ਦੇਖੋ, ਮੈਂ ਪਰਸ ਤੋਂ ਪੈਸੇ ਕੱਢਣ ਲੱਗਾ, ਮੈਂ ਕਿਹਾ ਬੇਟੇ ਨਾਲ ਲਓ, ਕਹਿੰਦੇ ਬੇਟੇ ਨਹੀਂ ਲੈਣਾ, ਕਹਿੰਦੇ ਪਰਸ ਲੈਣਾ। ਮੈਂ ਰੱਖਿਆ, ਇਹਨਾਂ ਨੇ ਪਰਸ ਖੋਹ ਲਿਆ। ਹੁਣ ਮੈਂ ਪਰਸ ਲੈ ਕੇ ਵਾਪਸ ਨਹੀਂ ਆਵਾਂਗਾ?
ਤੇ ਤੂੰ ਰੱਖ ਦੇਣਾ ਪਰਸ ਖੋਲਿਆ ਨੇ, ਦੇ ਦੇਣਾ ਉਹਨੂੰ, ਉਹਨੂੰ ਦੇ ਦੇਣਾ।
ਮੈਂ ਵਾਪਸ ਨਹੀਂ ਲਾਵਾਂਗਾ ਭਾਜੀ, ਮੈਂ ਪਰਸ ਮੇਰਾ ਹੱਕ ਨਹੀਂ ਮੰਗ ਲੈਣਾ।
ਜਾਂ ਲੱਲਾ ਆਲੇ ਪਰ ਬੁੱਕਾਂ ਕੋ ਥੱਲੇ ਉੱਠੀਆਂ
ਉਹ ਮੈਂ ਕਿਹਾ ਭਾਜੀ ਨਾਲ ਮੈਂ ਚਲਾਨ ਦੇ ਪੈਸੇ ਦੇ ਦਿੱਤੇ ਆ।
ਯਾਰ, ਦੇ ਤੇ ਮੈਂ ਬੁੱਕਾਂ ਕੋ ਥੱਲੇ ਡਿੱਗੀਆਂ, ਬੁੱਕਾਂ ਥੱਲੇ ਕਿਉਂ ਡਿੱਗੀਆਂ?
ਉਹ ਪਾਪਾ ਜੀ ਦੇਖੋ, ਮੈਂ ਪਰਸ ਫੜਨ ਲੱਗਾ, ਬੁੱਕ ਡਿੱਗ ਪਈ ਥੱਲੇ।
ਮੈਂ ਕਿਉਂ ਥੱਲੇ ਡਿੱਗ ਪਈ? ਪਰ ਸਾਡੀਆਂ ਬੁੱਕਾਂ ਥੱਲੇ ਡਿੱਗ ਪਈਆਂ, ਪਰ ਥਾਣੇਦਾਰ ਅਸੀਂ ਕਾਹਦੇ ਆ?
ਇਹ ਤੁਸੀਂ ਮੰਨਦੇ ਜੇ ਨਾ ਬੁੱਕ ਡਿੱਗੀ ਹੈ?
ਹਾਂ,
ਫਿਰ ਅਸੀਂ ਕਾਹਦੇ ਥਾਣੇਦਾਰ ਆ?
ਇਹ ਮੰਨ ਗਏ ਨਾ ਤੁਸੀਂ, ਆਹ ਗਲਤੀ ਹੈ ਨਾ ਆਪਣੀ?
ਹਾਂ, ਮੈਂ ਭਾਈ ਮੈਂ ਪਰਸ ਨਹੀਂ ਲੱਭਣਾ, ਪਰਸ ਨਹੀਂ ਲੱਭਿਆ, ਪਰਸ ਨਹੀਂ ਲੱਭਿਆ।
ਨਹੀਂ ਚਲੋ, ਆਹ ਗਲਤੀ ਹੈਗੀ ਆ ਨਾ ਆਪਣੀ, ਗਲਤੀ ਹੈਗੀ, ਪਰ ਆਹ ਚੀਜ਼ਾਂ ਨਹੀਂ।
ਹਾਂ, ਮੈਂ ਕਹਿੰਦਾ ਹਾਂ। ਨਹੀਂ ਦੇਖੋ ਭਾਈ, ਮੈਂ ਤਾਂ ਹੱਥ ਵੀ ਜੋੜਦੇ ਆ।
ਯਾਰ ਪੁਲਿਸ ਮਰ ਥੋੜਾ ਗਈ ਆ, ਕਾਨੂੰਨ ਖਤਮ ਹੋ ਗਿਆ ਯਾਰ, ਸਭ ਕੁਝ ਹੈਗਾ ਯਾਰ। ਦਾਇਰਾ ਨਾ ਆਪਣਾ ਕ੍ਰਾਸ ਕਰੋ ਯਾਰ, ਕਿਸੇ ਨਾਲ ਵੀ ਕਰਾਇਆ
ਜਿਹੜੇ ਇਹਨਾਂ ਦਾ ਫੋਨ
ਪਤਾ ਨਹੀਂ ਕਿੰਨੇ ਨਾਲ ਇਹ ਗੱਲ ਹੀ ਕਰਦਾ ਪਿਆ ਮੈਂ।
ਹੋਵੇ।
ਕਿੱਥੇ ਮੇਰੇ ਹੱਥੀ ਪੈਣ
ਭਾਜੀ ਹੱਥੀ ਤਾਂ ਪਿਆ ਹੀ ਨਹੀਂ ਕੋਈ ਵੀ ਯਾਰ।
ਕਿਹੜੇ ਐਮਐਲਏ?
ਉਹ ਮੈਂ ਆਪਣੇ ਭਰਾ ਨਾਲ ਗੱਲ ਕਰਾਈ ਏ, ਆ ਜਾਂਦੇ ਭਾਈ ਹੁਣ। ਹਾਂ,
ਉਹ ਤੇ ਇਸੇ ਕਰਕੇ ਡੈਡ ਹੋ ਗਈ ਆ ਕਿ ਲਾਗੇ ਭੈਣ ਚੋ ਜੋ ਮਰਜ਼ੀ ਹੁੰਦਾ ਰਹੇ ਪੁਲਿਸ ਰੋਕ ਲੋਕ।
ਉੱਥੇ ਬਹਿ ਜਾ,
ਕਿੱਥੇ ਚੱਲਾਂ ਕਿਤੇ ਨਹੀਂ।
ਜਿਹੜਾ ਪੁਲਿਸ ਦੀ
ਮੈਂ ਬਹਿ ਜਾ,
ਉਹ ਨਹੀਂ ਜਾਂਦਾ ਬਾਬਾ ਜੀ, ਨਹੀਂ ਜਾਵਾਂਗਾ, ਨਹੀਂ ਜਾਵਾਂਗਾ ਗੁਰੂ, ਨਹੀਂ ਜਾਂਦਾ।
ਮਜਬੂਰ ਨਾ ਕਰੀ ਮੈਨੂੰ।
ਨਹੀਂ ਦੇਖੋ, ਮੇਰੀ ਗੱਲ।
ਆ ਤੁਹਾਡੀ ਚਾਬੀ ਆਈ।
ਉਹ ਭਾਈ ਨਾ, ਮੈਂ
ਫਿਰ ਸਾਹਮਣੇ ਦੁਕਾਨਾਂ ਤੇ ਫੇਰ ਕੀ ਹੋਇਆ?
ਮੈਂ ਬਾਬਾ ਜੀ ਤੋਂ ਚੰਗਾ ਮਾੜਾ।